ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਾਲ ਹੀ ਕਰੀ ਜਾਂਦਾ।
ਸਾਡੀਆਂ ਡਰੇਨਾਂ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਰੇਨਾਂ ਦੀ ਸਫਾਈ ਨਹੀਂ ਕਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਵੀਰੇ?
ਮੇਰਾ ਨਾਮ ਹੈਗਾ ਜੀ ਰਾਮਪ੍ਰੀਤ ਸਿੰਘ, ਠੀਕ ਆ।
ਅੱਜ ਇੱਥੇ ਕਾਹਦੇ ਸੰਬੰਧ ਚ ਨਾਅਰੇਬਾਜ਼ੀ?
ਆਪਣੇ ਪੰ- ਪੰਚਾਇਤ ਮੈਂਬਰ ਆ ਜੀ ਮੈਂ ਖੁਦ, ਠੀਕ ਆ। ਇਹ ਸਾਰੇ ਇਹ ਵੀ ਮੈਂਬਰ ਨੇ, ਇਹ ਵੀ ਮੈਂਬਰ ਨੇ, ਸਾਡੇ ਕੋਲੇ ਖੜੇ ਆ, ਪੰਚਾਇਤ ਵੀ ਸਾਰੀ ਖੜੀ ਆ, ਯੂਨੀਅਨ ਵਾਲੇ ਵੀ ਸਾਡੇ ਨਾਲ ਖੜੇ ਆ, ਠੀਕ ਆ। ਇਹ ਸਾਡਾ ਕੋਈ ਉਹਦੇ ਕਹਿਣ ਕੋਈ ਅਸੀਂ ਨਾ ਸਾਡਾ ਯੂਨੀਅਨ ਦਾ ਇਕੱਠ ਆ ਇਹ, ਨਾ ਕੋਈ ਹੋਰ ਇਕੱਠ ਆ। ਸਾਡਾ ਇਕੱਠ ਹੈਗਾ ਮੁੱਦਾ ਮੇਨ ਵੀ ਸਾਡੇ ਪਿੰਡ ਦੇ ਵਿੱਚ ਦੀ ਜਿਹੜੀ ਡਰੇਨ ਨਿਕਲਦੀ ਹੈ, ਇਹ ਬੰਦ ਕਰੀ ਹੋਈ ਹੈ ਲੋਕਾਂ ਦੀ, ਪਿੱਛੇ ਪਾਣੀ ਖੜਦਾ, ਉਹਦੇ ਸੰਬੰਧ ਦੇ ਵਿੱਚ ਸਾਡਾ ਇਕੱਠ ਰੱਖਿਆ ਹੋਇਆ ਇਹ ਵੀ ਇਹਨੂੰ ਦੁਬਾਰੇ ਕੱਢਿਆ ਜਾਵੇ।
ਇਹ ਸਰਕਾਰ ਨੇ ਇਹਦੀ ਸਫਾਈ ਕਿਉਂ ਨਹੀਂ ਕਰਵਾਈ, ਕੀ ਕਾਰਨ ਹੈ ਇਹ?
ਇਹ ਸਫਾਈ ਇਹ ਪਹਿਲਾਂ ਕਰੀ ਸੀਗੀ, ਠੀਕ ਆ, ਦੁਬਾਰੇ ਮਸ਼ੀਨਾਂ ਆ ਗਿਆ ਸੀ ਆਪਣੇ ਕੋਲ, ਠੀਕ ਆ, ਉਹਨੇ ਇਹ ਬੰਦ ਕਰਵਾਈ ਆ। ਉਹਨੇ ਸਾਡੇ ਪਿੰਡੋਂ ਇੱਥੋਂ ਮਸ਼ੀਨਾਂ ਉਹਨੇ ਚਕਾਈਆਂ। ਆਪਾਂ ਸਾਫ਼ ਨਾ ਲਾਵਾਂਗੇ, ਠੀਕ ਆ। ਹੁਣ ਅਸੀਂ ਹੁਣ ਪੂਰਾ ਜ਼ੋਰ ਲਾਇਆ ਹੋਇਆ ਸਾਡਾ, ਚਾਹੇ ਆਪਾਂ ਵੀ ਕਹਿ ਦਈਏ ਉੱਥੇ ਡੀਸੀ ਸਾਹਿਬ ਨੂੰ ਆਪਣੇ ਮੰਗ ਪੱਤਰ ਦਿੱਤਾ ਹੋਇਆ ਆ ਪਿਆ ਗ੍ਰਾਮ ਪੰਚਾਇਤ ਸੰਧੂ ਕਲਾ ਵੱਲੋਂ, ਠੀਕ ਆ, ਇਹ ਪਿਆ, ਠੀਕ ਆ, ਪੰਚਾਇਤ ਵੱਲੋਂ ਦਿੱਤਾ ਹੋਇਆ, ਇੰਨੇ ਸਾਈਨ ਹੋਏ ਵੇ ਆ। ਸੋਮਵਾਰ ਨੂੰ ਅਸੀਂ ਫੇਰ ਦੁਬਾਰੇ ਮੰਗ ਪੱਤਰ ਡੀਸੀ ਸਾਹਿਬ ਦੇ ਦੇਣ ਜਾਣਾਗਾ, ਨਾਲ ਅਸੀਂ ਉਹਦੇ ਕਹਿਣਗੇ ਸੌ ਡੂਢ ਸੌ ਬੰਦਾ ਅਸੀਂ ਨਾਲ ਲੈ ਕੇ ਜਾਵਾਂਗੇ, ਵੀ ਜਿੰਨੇ ਵੀ ਜਾ ਸਕਣਗੇ ਸਾਡੇ ਨਾਲ।
ਪਹਿਲਾਂ ਕਦੋਂ ਦੇ ਕੇ ਆਏ ਹੋ ਮੰਗ ਪੱਤਰ?
ਪਹਿਲਾਂ ਮੰਗ ਪੱਤਰ ਇਹ ਦਿੱਤਾ ਸੀਗਾ ਅਸੀਂ ਇੱਕੀ ਤਰੀਕ ਨੂੰ, ਇੱਕੀ ਅੱਠ ਪੱਚੀ ਨੂੰ। ਇਹ ਤਾਂ ਅਖੀਰਲਾ ਮੰਗ ਪੱਤਰ ਆ।
ਕੀ ਕਹਿੰਦੇ ਡੀਸੀ ਸਾਹਿਬ? ਕੀ ਕਹਿੰਦੇ ਡੀਸੀ ਸਾਹਿਬ ਉਦੋਂ?
ਡੀਸੀ ਸਾਹਿਬ ਕਹਿੰਦੇ ਅਸੀਂ ਦੇਖਾਂਗੇ, ਐਕਸ਼ਨ ਲਵਾਂਗੇ, ਪਰ ਅੱਜ ਤੱਕ ਉਹਦੇ ਕਹਿਣ ਨੂੰ ਅੱਜ ਉਨੱਤੀ ਤਰੀਕ ਹੋ ਚੱਲੀ, ਅਠਾਈ ਆ ਜਾਂ ਉਨੱਤੀ ਆ, ਉਹ ਉਹ ਚ ਕਨਫਿਊਜ਼ਨ ਆ ਤੇ ਪਰ ਅੱਜ ਤੱਕ ਸੱਤ ਅੱਠ ਦਿਨ ਹੋ ਗਏ ਸਾਨੂੰ ਦਿੱਤੇ ਹੋਏ ਨੂੰ। ਇੱਕੀ ਤਰੀਕ ਸਾਡਾ ਮੰਗ ਪੱਤਰ ਲੈ ਕੇ ਦਿੱਤਾ ਹੋਇਆ ਇਹ, ਇਹ ਤੇ ਕੋਈ ਸੁਣਵਾਈ ਨਹੀਂ ਹੋਈ।
ਹੁਣ ਤੁਸੀਂ ਕੀ ਚਾਹੁੰਦੇ ਹੋ ਪਿੰਡ ਵੱਲੋਂ? ਕੀ
ਅਸੀਂ ਤਾਂ ਇਹੀ ਚਾਹੁੰਦੇ ਆ ਵੀ ਸਾਡੀ ਡਰੇਨ ਬਹਾਲ ਕੀਤੀ ਜਾਵੇ, ਜਿਹੜੀ ਡਰੇਨ ਲੋਕਾਂ ਦੀ ਰੋਕੀ ਹੋਈ ਆ ਵੀ ਉਹ ਕੱਢੀ ਜਾਵੇ, ਜਿੱਥੇ ਮਰਜ਼ੀ ਆ, ਜਿੱਥੋਂ ਤੋਂ ਸ਼ੁਰੂ ਹੁੰਦੀ ਆ, ਜਿੱਥੋਂ ਜਾਂਦੀ ਆ। ਨਕਸ਼ੇ ਅਸੀਂ ਮੰਗਵਾ ਦਿੰਦੇ ਆ, ਠੀਕ ਆ, ਨਕਸ਼ੇ ਵੀ ਅਸੀਂ ਲਿਆਵਾਂਗੇ, ਸਾਰਾ ਕੁਝ ਲਿਆਵਾਂਗੇ, ਪਰ ਸਾਡੀ ਡਰੇਨ ਬਹਾਲ ਕੀਤੀ ਜਾਵੇ, ਕਿਉਂਕਿ ਇਹ ਪਾਣੀ ਆ ਕਿਹੜਾ, ਇਹ ਸਾਰਾ ਸਾਡੇ ਪਿੰਡ ਦੇ ਵਿੱਚ ਖੜ ਗਿਆ। ਉਹ ਪਿੱਛੇ ਦੇਖਿਆ ਮੈਂ, ਉਹਦੇ ਕਹਿਣੂ ਆਪਦੇ ਤੇ ਲਾਗ ਨਹੀਂ ਕਰਦਾ, ਮੇਰੇ ਤਿੰਨ ਕਿੱਲੇ ਸਬਜ਼ੀ ਲਾਈ ਹੋਈ ਸੀ, ਠੀਕ ਆ, ਉਹ ਸਾਰੇ ਮਰ ਗਏ। ਉਦੋਂ ਗਾਹਾਂ ਹੁਣ ਜੇ ਇੱਕ ਮੀਂਹ ਹੋਰ ਪੈ ਗਿਆ, ਗਾਹਾਂ ਝੋਨੇ ਵੀ ਡੁੱਬਣਗੇ, ਗਾਹਾਂ ਘਰ ਵੀ ਡਿੱਗਣਗੇ।
ਅੱਛਾ, ਜਦੋਂ ਤੁਸੀਂ ਮੰਗ ਪੱਤਰ ਦੇ ਕੇ ਆਏ ਹੋ,
ਘਰ ਡਿੱਗੀ ਜਾਂਦੇ, ਡਿੱਗਣੇ।
ਹਾਂਜੀ।
ਕੀ ਤੁਸੀਂ ਡਰੇਨ ਦਾ ਨਕਸ਼ਾ ਨਾਲ ਲਾ ਕੇ ਡੀਸੀ ਸਾਹਿਬ ਨੂੰ ਦਿੱਤਾ ਸੀ ਕਿ ਨਹੀਂ?
ਨਹੀਂ, ਨਕਸ਼ਾ ਨਹੀਂ ਲਾ ਦਿੱਤਾ, ਉਹਨਾਂ ਕੋਲ ਸਾਰਾ ਕੁਝ ਹੈਗਾ ਜੀ। ਉਹਨਾਂ ਨੇ ਸਾਨੂੰ ਮੂਹਰੋਂ ਇਹ ਗੱਲ ਕਹੀ ਆ ਵੀ ਸਾਡੇ ਕੋਲੇ ਸਾਰਾ ਕੁਝ ਹੈਗਾ, ਵੀ ਸਾਨੂੰ ਕੋਲੇ ਇਹ ਰਿਪੋਰਟ ਆਈ ਹੋਈ ਆ। ਸਾਨੂੰ ਉਦੋਂ ਉਹਨਾਂ ਨੇ ਪੰਚਾਇਤ ਨੂੰ ਇਹ ਗੱਲ ਕਹੀ ਆ ਵੀ ਸਾਡੇ ਕੋਲ ਸਾਰਾ ਕੁਝ ਆਇਆ ਹੋਇਆ।
ਵੀ ਆਪਣੇ ਕਿਹੜਾ ਨੈਸ਼ਨਲ ਹਾਈਵੇ ਆ ਆ ਨਿਕਲਦਾ, ਵੀ ਇਹਨਾਂ ਨੇ ਸਾਡੇ ਕੋਲੇ ਮੰਗ ਪੱਤਰ ਦਿੱਤਾ ਹੋਇਆ, ਵੀ ਉਹਨਾਂ ਦਾ ਵੀ ਸਾਡੇ ਕੋਲੇ ਮਤਾ ਆਇਆ ਹੋਇਆ, ਉਦੋਂ ਬਾਅਦ ਚ ਅਸੀਂ ਵੀ ਦੇ ਕੇ ਆਏ ਆ, ਠੀਕ ਆ। ਇਹ ਪਰ ਇਹ ਮੁੱਦਾ ਕੀ ਆ? ਇਹ ਦੋ ਜ਼ਿਲ੍ਹਿਆਂ ਦਾ ਮੁੱਦਾ ਹੈ, ਬਰਨਾਲੇ ਦਾ ਤੇ ਬਠਿੰਡੇ ਦਾ।
ਇਹ ਕਿੱਥੋਂ ਆਉਂਦੀ ਹੈ ਵੀਰ ਜੀ ਅਹ ਡਰੇਨ ਕਿੱਥੋਂ ਨਿਕਲਦੀ ਹੈ ਤੇ ਕਿੱਥੇ ਜਾਂਦੀ ਹੈ?
ਵੀਰੇ, ਇਹ ਇੱਥੋਂ ਬੱਲੋਗੇ ਬੱਲੋਗੇ ਦੀ ਰਾਗ ਵਿੱਚ ਨਿਕਲਦੀ ਆ, ਬੱਲੋਗੇ ਦੇ ਰਾਗ ਵਿੱਚ ਵੀ ਨਿਕਲਦੀ ਆ ਇਹ, ਠੀਕ ਆ। ਤੇ ਉਦੋਂ ਗਾਂਹ ਜਾ ਕੇ ਇਹ ਫੂਲੇ ਵਾਲੇ ਢਵਾਲੀ ਦੇ ਵਿੱਚ ਦੀ ਲੰਘ ਕੇ ਆਪਣੇ ਭਾਈ ਰੂਪੇ ਜਾਂਦੀ ਆ ਇਹ।
ਇਹ ਕਿੱਥੋਂ ਤੋਂ ਕਿੱਥੇ ਤੱਕ ਬੰਦ ਹੋਈ ਵੀ ਹੈ ਜਿਹੜੀ ਹੈਗੀ ਹੈ?
ਸਾਰੀ ਬੰਦ ਆ ਜੀ, ਸਾ- ਕੱਲੇ ਸੰਧੂ ਕਲਾਂ ਦੀ, ਸੰਧੂ ਕਲਾਂ ਦੇ ਰਾਗ ਵਿੱਚ ਹੀ ਰਹਿ ਗਈ ਇਹ ਕੱਲੀ। ਸੰਧੂ ਕਲਾਂ ਦੇ ਰਾਗ ਵਿੱਚ ਹੀ ਅੱਧੇ ਚ ਰਹਿ ਗਈ।
ਕਿੰਨੇ ਫੁੱਟ ਕਰ
ਸੰਧੂ ਕਲਾਂ ਦੇ ਪਿੰਡ ਨੇ ਬਹੁਤ ਰੋਕਿਆ ਹੋਇਆ ਵਾਹਣ ਇਹ, ਗਾਂਹ ਵੀ ਰੋਕਿਆ ਹੋਇਆ, ਪਿੱਛੇ ਵੀ ਰੋਕਿਆ ਹੋਇਆ, ਸੰਧੂ ਕਲਾਂ ਦਾ ਇੱਧਰ ਵੀ ਰੋਕ, ਸੰਧੂ ਕਲਾਂ ਦਾ, ਕਿਉਂਕਿ ਐ ਆ ਤੁਹਾਨੂੰ ਮੈਂ ਦੱਸਦਾ, ਇੱਥੋਂ ਆ ਸਾਰਾ ਰਕਬਾ ਹੈ ਤਾਂ ਬੱਲੋ ਕਿਆਂ ਦਾ ਇਹ, ਠੀਕ ਆ। ਇਹ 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 ਬੱਲੋ ਕਿਆਂ ਦਾ ਵੀ ਰੋਕਿਆ ਹੋਇਆ, ਕਿਉਂਕਿ ਬੱਲੋ ਕਿਆਂ ਦਾ ਕੋਲੇ ਸਾਡੇ ਪਿੰਡ ਕੋਲੇ ਵਾਹਣ ਲਿਆ ਹੋਇਆ ਬੈ, ਉਹ ਵੀ ਰੋਕਿਆ ਹੋਇਆ। ਉਹ ਹੈ ਰਕਬਾ ਤਾਂ ਬੱਲੋ ਦਾ ਹੀ, ਪਰ ਉਹ ਵੀ ਰੋਕਿਆ ਹੋਇਆ ਗਾਹਾਂ।
ਹੈ ਕਿੰਨੇ ਕਰਮ ਚੌੜੀ ਹੈ ਇਹ?
ਇਹ ਮੇਰੇ ਹਿਸਾਬ ਨਾਲ ਹੋਊਗੀ ਦਸ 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 ਗਣੀ ਸਾਢੇ ਦਸ ਕਰਮਾ ਚੌੜੀ ਆ ਇਹ।
ਸਾਢੇ ਦਸ ਕਰਮਾ, ਸਾਢੇ ਦਸ।
ਹੁਣ ਕੀ ਮੰਗ ਕਰਦੇ ਹੋ?
ਸਾਡੀ ਡਰੇਨ ਸਾਫ਼ ਹੋਣੀ ਚਾਹੀਦੀ ਹੈ।
ਹੁਣ ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾ- ਸਾਡੇ ਪਾਣੀ ਦਾ ਨਿਕਾਸ ਹੋ ਜੇ, ਵੀ ਸਾਨੂੰ ਵੀ ਪ੍ਰੋਪਰ ਸਾਨੂੰ ਡਰੇਨ ਦਾ ਮੁੱਦਾ ਕਿਹੜਾ ਵੀ ਇਹ ਡਰੇਨ, ਉੱਥੇ ਪੁਲ ਵੀ ਬਣਵਾਇਆ ਅਸੀਂ, ਠੀਕ ਆ, ਵੀ ਉਹ ਪੁਲ ਵੇ ਦੀ ਪਾਣੀ ਲੰਘਦਾ ਹੋਵੇ, ਵੀ ਡਰੇਨ ਨਿਕਲੇ ਦੁਬਾਰੇ। ਸਾਡੀ ਤਾਂ ਅਖੀਰਲੀ ਮੰਗ ਪੰਚਾਇਤ ਵੱਲੋਂ ਵੀ ਇਹੀ ਆ, ਕਿਉਂਕਿ ਸ- ਆਪਣੇ ਕਿਸਾਨ ਜਥੇਬੰਦੀਆਂ ਸਾਰੀਆਂ ਉਹ ਸਾਡੇ ਨਾਲ ਖੜੀਆਂ ਨੇ, ਠੀਕ ਆ, ਇਸ ਮਸਲੇ ਦੇ ਵਿੱਚ, ਠੀਕ ਆ। ਅਸੀਂ ਵੀ ਖੜੇ ਆ। ਸਰਪੰਚ ਸਾਹਿਬ ਆਪਣੇ ਚਲੋ ਅੱਜ ਬਾਹਰ ਨੇ, ਆਪਾਂ ਉਹਨਾਂ ਨੇ ਵੀ ਸਾਨੂੰ ਇਹ ਗੱਲ ਕਹੀ ਸੀ ਵੀ ਕੋਈ ਗੱਲ ਨਹੀਂ, ਵੀ ਅਸੀਂ ਤੁਹਾਡੇ ਨਾਲ ਆ, ਠੀਕ ਆ। ਸੋਮਵਾਰ ਨੂੰ ਸਾਡਾ ਮਤਾ ਰੱਖਿਆ ਹੋਇਆ ਵੀ ਅਸੀਂ ਡੀਸੀ ਦਫ਼ਤਰ ਘੇਰਨਾ ਗਾ, ਕਿਉਂਕਿ ਪਹਿਲਾਂ ਬਹੁਤ ਵਾਰੀ ਕਿਸਾਨ ਜਥੇਬੰਦੀਆਂ ਜਾ ਕੇ ਉੱਥੇ ਘੇਰ ਚੁੱਕੀਆਂ ਨੇ। ਪਹਿਲਾਂ ਚੱਲ ਪਿਆ ਸੀ ਕੰਮ, ਵਧੀਆ ਚੱਲ ਪਿਆ ਸੀਗਾ, ਦੋ ਮਸ਼ੀਨਾਂ ਆ ਗਈਆਂ ਸੀਗੀਆਂ, ਉਹ ਆਪਣੇ ਕਾਂਗੜ ਸਾਹਿਬ ਨੇ ਬੰਦ ਕਰਵਾਈਆਂ, ਪਰ ਹੁਣ ਅਸੀਂ ਉਹ ਕੰਮ ਨਹੀਂ ਚੱਲਣ ਦੇਣੇ। ਸਾਡੀ ਮੰਗ ਇਹੀ ਆ ਵੀ ਸ਼ੁਰੂ ਤੋਂ ਲੈ ਕੇ ਸ਼ੁਰੂ ਸਿਰੇ ਤੱਕ ਵੀ ਜਿੰਨੇ ਚਿਰ ਡਰੇਨ ਨਹੀਂ ਨਿਕਲਦੀ, ਉਹਨਾਂ ਚਿਰ ਅਸੀਂ ਚੁੱਪ ਨਹੀਂ ਬਹਿੰਦੇ।
ਮੇਰਾ ਨਾਮ ਮਲਕੀਤ ਸਿੰਘ ਸੰਧੂ ਕਲਾਂ, ਸੀਨੀਅਰ ਮੀਤ ਪ੍ਰਧਾਨ, ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹੇ ਦਾ ਪ੍ਰਧਾਨ ਆ ਮੈਂ।
ਇੱਥੇ ਅੱਜ ਇਕੱਠ ਕੀਤਾ, ਨਾਅਰੇਬਾਜ਼ੀ ਕੀਤੀ ਹੈ।
ਹਾਂ, ਨਾਅਰੇਬਾਜ਼ੀ ਕਰੀਏ, ਸਾਡੇ ਘਰ ਡਿੱਗਦੇ ਆ, ਫਸਲਾਂ ਮਰਦੀਆਂ, ਸਬਜ਼ੀਆਂ ਮਰ ਗਈਆਂ, ਤਿੰਨ ਤਿੰਨ ਕਿੱਲੇ ਸਾਡੇ ਵਿਚੋਲਿਆਂ ਦੇ ਲਾਏ ਵੇ ਆ, ਤੇ ਨਾਅਰੇਬਾਜ਼ੀ ਕਰਾਂਗੇ।
ਕਿਉਂ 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 ਮਰਦੇ ਇਹ, ਕਿਉਂ?
ਕੀ ਕਾਰਨ ਰਿਹਾ, ਕਿਉਂ ਢਏ ਆ?
ਇਹ ਮਰਦੀ ਆ ਜੀ, ਸਾਡੇ ਡਰੇਨ ਹੈ, ਇਹਦਾ ਕੋਈ ਰਾਜਾ ਬਾਬੂ ਨਹੀਂ। ਤਿੰਨ ਤਿੰਨ ਅੱਜ ਤਾਂ ਲੈ ਲੈ ਪੈਸੇ ਤੇ ਉਦੋਂ ਮੁੜ ਕੇ ਕਰ ਦਿਓ ਬੰਦ, ਲਾ ਦਿਓ ਝੋਨੇ ਤੇ ਉੱਤੇ ਬੀਜ ਦਿਓ ਕਣਕਾਂ। ਸਾਡੀ ਡਰੇਨ ਸਾਫ਼ ਹੋਣੀ ਚਾਹੀਦੀ ਹੈ, ਸਾਡਾ ਨਗਰ ਬਚਣਾ ਚਾਹੀਦਾ ਤੇ ਫਸਲ ਬਚਣੀ ਚਾਹੀਦੀ।
ਹੁਣ ਵਾਹੁੰਦਾ ਕੌਣ ਹੈ?
ਜਿਹੜੇ ਜਿਨ੍ਹਾਂ ਨੇ ਬਾਣਾ ਦੀ ਲੰਘੀ ਆ।
ਤੇ ਪਹਿਲਾਂ ਕੋਈ ਕਾਰਵਾਈ ਹੋਈ ਹੈ ਜਾਂ ਕਿਸੇ ਨੂੰ ਲਿਖਤੀ ਪੱਤਰ ਦਿੱਤਾ ਇਹਦਾ?
ਪਹਿਲਾਂ ਜੀ ਹਾਂ ਆਏ ਸੀ, ਗ- ਇੱਥੇ ਮਸ਼ੀਨਾਂ ਆ ਗਈਆਂ ਬਠਿੰਡੇ ਜ਼ਿਲ੍ਹੇ ਨੇ, ਗੁਰਗੜ ਉੱਧਰ ਹੈ ਬਠਿੰਡੇ ਜ਼ਿਲ੍ਹੇ 'ਚ, ਉਹਨੇ ਇੱਥੋਂ ਮਸ਼ੀਨਾਂ ਇੱਕ ਦਿਨ ਮਾੜੀ ਮਾੜੀ ਚੱਲੀ, ਸਾਰੀਆਂ ਮਸ਼ੀਨਾਂ ਇੱਥੋਂ ਭਜਾਤੀਆਂ। ਫਿਰੋਜ਼ਪੁਰ ਤੱਕ ਗਿਆ ਜੀ ਸਾਡਾ ਪਿੰਡ, ਪੰਚਾਇਤ ਸਾਰੀ ਪੁਰਾਣੀ, ਬਰਨਾਲੇ ਸਾਰੇ ਜਾਂਦੇ ਰਹੇ ਆ, ਕਿਸੇ ਨੇ ਸੁਣੀ ਨਹੀਂ ਸਾਡੀ।
ਹੁਣ ਤਾਂ ਹੁਣ ਤਾਂ ਉਹਨਾਂ ਦੀ ਸਰਕਾਰ ਹੈ ਨਹੀਂ, ਹੁਣ ਤਾਂ ਆਮ ਆਦਮੀ ਪਾਰਟੀ ਸਰਕਾਰ ਆ, ਹੁਣ ਕਿਉਂ ਨਹੀਂ
ਤੇ ਉਹ
ਜੇ ਆਮ ਆਦਮੀ ਪਾਰਟੀ ਨੂੰ ਅਸੀਂ ਉਹਨਾਂ ਨੂੰ ਰਿਕਵੈਸਟ ਕਰਦੇ ਹਾਂ ਵੀ ਸਾਡੀਆਂ ਡਰੇਨਾਂ ਕਢਾਓ, ਦੂਜਿਆਂ ਤਾਂ ਸਾਨੂੰ ਨਹੀਂ ਕੱਢ ਕੇ ਦਿੱਤੀਆਂ, ਤੁਸੀਂ ਤਾਂ ਕੱਢ ਦਿਓ।
ਕਰਵਾ ਸਕੇ?
ਗੁਰਪ੍ਰੀਤ ਕਾਂਗੜ ਤੇ ਦੋਸ਼ ਲਾਇਆ, ਉਹ ਆਪ ਆ ਕੇ ਰੋਕ ਕੇ ਗਿਆ ਜਾਂ ਕੋਈ ਬੰਦਾ ਆਇਆ ਸੀ?
ਹਾਂ, ਜਮਾ ਫੋਨਾਂ ਤੇ ਰੋਕੀਆਂ ਜੀ, ਫੋਨਾਂ ਤੇ।
ਕਿਹਨੂੰ ਫੋਨ ਕਰਿਆ ਸੀ?
ਜਿਹੜੇ ਮਸ਼ੀਨਾਂ ਵਾਲਿਆਂ ਨੂੰ, ਉਹਨਾਂ ਦੇ ਇੰਜੀਨੀਅਰਾਂ ਨੂੰ। ਹੁਣ ਮੰਤਰੀ ਆਪ ਥੋੜਾ ਆਉਂਦੇ ਹੁੰਦੇ ਆ।
ਠੀਕ ਹੈ, ਕੀ ਕੀ ਕਹਿੰਦਾ ਜੀ?
ਕਹਿੰਦਾ ਨਹੀਂ ਪੱਟਣੀ। ਇੱਥੇ ਪਹਿਲਾਂ ਪੰਜ ਸੱਤ ਦਿਨ ਖੜੀਆਂ ਰਹੀਆਂ, ਉਦੋਂ ਮੁੜ ਕੇ ਉਹਨਾਂ ਨੇ ਲੱਦੀਆਂ ਲੈ ਗਏ।
ਹਾਂ ਸਾਲ।
ਜਿੰਨਾ ਕੁਛ ਬਾਹ ਲੱਗੀ ਆ ਸਾਥੋਂ ਲਾਇਆ ਜੀ, ਉਦੋਂ ਕਾਂਗਰਸ ਦੇ ਸੀ ਲੀਡਰ ਮੂਹਰੇ, ਸਾਡੀ ਨਹੀਂ ਫਲ ਪੁੱਗਣ ਦਿੱਤੀ ਉਹਨਾਂ ਨੇ। ਹੁਣ ਮੈਂ ਇਹੀ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦਾ ਵੀ ਹੁਣ ਤੱਕ ਅਕਾਲੀ ਤੇ ਕਾਂਗਰਸ ਹੈ ਹੀ ਨਹੀਂ, ਹੁਣ ਤਾਂ ਤੂੰ ਆਪਦਾ ਨਾਮਾਜ਼ਦੀ ਖੱਟ ਲਾ। ਕੋਈ ਡਰੇਨ ਵੀ ਨਹੀਂ ਸਾਫ਼ ਕਰੀ ਵੀ, ਵੀਡੀਓ ਦੇਖੀ ਚੱਲੋ, ਬੱਲੀ ਵੱਲ ਖੜੀ ਆ, ਹਰੇਕ ਡਰੇਨ ਟੁੱਟਦੀ ਆ।
ਦਿੱਤਾ ਕੋਈ ਮੰਗ ਪੱਤਰ ਦਿੱਤਾ?
ਮੰਗ ਪੱਤਰ ਬਹੁਤ ਗਏ ਆ ਜੀ।
ਹਾਂਜੀ,
ਅੱਜ ਸ- ਆਪਣੇ ਕੋਲ ਸਰਪੰਚ ਸਾਹਿਬ, ਸਾਰੀ ਪੰਚਾਇਤ ਖੜੀ ਆ, ਮੈਂਬਰ ਸਾਹਿਬਾਨ ਖੜੇ ਆ।
ਹੁਣ ਜੇ ਛੇਤੀ ਨਹੀਂ ਕਾ- ਅਹ ਸਾਫ਼ ਹੁੰਦੀ ਤਾਂ ਕੀ ਕਾਰਵਾਈ ਕਰੋਗੇ, ਕੀ ਅਗਲਾ ਐਕਸ਼ਨ?
ਉਹ ਫਿਰ ਸਤਾ- ਉਹ ਫਿਰ ਸਤਾਈ ਚ ਕਰ ਦੇਣਾ ਫੱਟਾ ਮੁੱਦਾ।
ਮਰਦੇ ਤਾਂ ਤੁਸੀਂ ਹੁਣ ਆ ਗਏ, ਗੱਲ ਤਾਂ ਇਹ ਆ।
ਫਿਰ ਜੀ ਜਦੋਂ ਨਾ ਸੁਣਨਗੇ ਅਸੀਂ ਕਰਾਂਗੇ ਕੀ?
ਉਹਦੀ ਖਾਤਰ ਉਹਦੀ ਖਾਤਰ ਮੇਰੀ।
ਉਹ ਸਾਡੀ ਕੋਈ ਸੁਣਦਾ ਹੀ ਨਹੀਂ, ਫਿਰ ਅਸੀਂ ਕੀ ਕਰਾਂਗੇ? ਫਿਰ ਸਤਾਈ ਚ ਵੋਟਾਂ ਵੇਲੇ ਹੀ ਫਿਰ ਦੱਸਾਂਗੇ। ਪਿੰਡ 'ਚ ਵੜ ਕੇ ਦਿਖਾਵੇ ਕੋਈ ਆਮ ਆਦਮੀ ਪਾਰਟੀ ਦਾ ਬੰਦਾ, ਸਾਡਾ ਕੰਮ ਹੀ ਨਹੀਂ ਕਰਦਾ ਕੋਈ।
ਤੁਸੀਂ ਲਾਭ ਸਿੰਘ ਉਗੋਕੇ ਐਮਐਲਏ ਇੱਥੋਂ ਦਾ, ਤੇ ਤੁਸੀਂ ਉਹਨੂੰ ਮਿਲੇ ਆ, ਉਹਨੂੰ ਮੰਗ ਪੱਤਰ ਦਿੱਤਾ ਉਹਨੂੰ ਕਿ?
ਹਾਂਜੀ। ਮੇਰੇ ਅੱਜ ਫੋਨ ਕਰਿਆ, ਕਹਿੰਦਾ ਆਉਣਾ, ਆਇਆ ਹੀ ਨਹੀਂ, ਫੋਨ ਹੀ ਨਹੀਂ ਚੱਕਦਾ।
ਹਾਂ।
ਅੱਜ ਵੀ ਸੱਦਿਆ ਇੱਥੇ। ਸਾਡੀ ਜੀ ਡਰੇਨ ਸਾਫ਼ ਹੋਣੀ ਚਾਹੀਦੀ ਹੈ, ਨਿਕਾਸ ਪਾਣੀ ਦਾ ਹੋ ਜੇ, ਨਾ ਕਿਸੇ ਦੀ ਫਸਲ ਮਰੇ, ਨਾ ਕਿਸੇ ਦਾ ਘੱਟ ਇਹ।
ਗੁਰਜੰਟ ਸਿੰਘ ਸੰਧੂ ਕਲਾਂ, ਬੀਕੇਯੂ ਏਕਤਾ ਉਗਰਾਹਾਂ ਜਥੇਬੰਦੀ ਦਾ ਪ੍ਰਧਾਨ ਇਕਾਈ ਦਾ। ਇਹ ਜਿਹੜਾ ਇਕੱਠ ਕਰਿਆ ਅ, ਡਰੇਨ ਦੇ ਤਹਿਤ ਕਰਿਆ ਵੀ ਡਰੇਨ ਇਹ ਬੰਦ ਕਰੀ ਹੋਈ ਡਰੇਨ ਹੈ। ਇਹਦੇ ਵਾਸਤੇ ਬਹੁਤ ਐਪਲੀਕੇਸ਼ਨਾਂ ਦਿੱਤੀਆਂ, ਬਹੁਤ ਪੀਰੀਅਡ ਤੋਂ ਅਸੀਂ ਜੂਝ ਰਹੇ ਹਾਂ। ਡਰੇਨ ਪਹਿਲਾਂ ਨਿਕਲਣ ਵੇਲੇ ਵੀ ਅਸੀਂ ਚੰਡੀਗੜ੍ਹ ਜਾ ਜਾ ਕੇ ਬਹੁਤ ਪੁਰਾਣੇ ਸਮੇਂ ਤੋਂ ਸਾਡੇ ਬਜ਼ੁਰਗਾਂ ਨੇ ਬਹੁਤ ਜਦੋਜਹਿਦ ਕਰਕੇ ਕਢਵਾਈ ਸੀਗੀ। ਉਸ ਤੋਂ ਬਾਅਦ ਸਮਾਂ ਆਉਣ ਦੇ ਨਾਲ ਇਹਨੂੰ ਭਰਿਆ ਗਿਆ, ਪਰ ਅੱਜ ਇਹਦੀ ਨੌਬਤ ਤਾਂ ਆਈ, ਅੱਜ ਸਾਡੇ ਪਿੰਡ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਵੀ ਪਾਣੀ ਫਿਰਦਾ ਛੱਪੜ ਭਰ ਕੇ, ਨਿਕਾਸ ਹੈ ਨਹੀਂ ਪਿੰਡ ਦਾ ਕਿਸੇ ਪਾਸੇ ਵੀ, ਤੇ ਇੱਧਰ ਖੇਤਾਂ ਦੇ ਵਿੱਚ ਵੀ ਫਸਲਾਂ ਮਰਨ ਤੱਕ ਦੀ। ਆ ਜਿਹੜੀਆਂ ਬੱਲਾਂ ਵਾਲਾ ਤੁਸੀਂ ਦੇਖ ਕੇ ਆਏ ਪਿੱਛੇ, ਤਿੰਨ ਕਿੱਲੇ ਇਹਦੀ ਸਬਜ਼ੀ ਲਈ ਸੀ, ਰਾਮਪ੍ਰੀਤ ਮੈਂਬਰ ਹੈ ਇਹਦੀ, ਉਹ ਸਬਜ਼ੀ ਮਰ ਚੁੱਕੀ ਹੈ, ਇਹਦਾ ਨੁਕਸਾਨ ਹੋ ਚੁੱਕਿਆ ਹੈ। ਇਕੱਤੀ ਤਰੀਕ ਨੂੰ, ਇਸ ਇਕੱਤੀ ਤਰੀਕ ਨੂੰ ਕਹਿੰਦੇ ਵੀ ਕਲਾਈਮੇਟ ਦੇ ਵਿੱਚ ਬਹੁਤ ਭਾਰੀ ਬਾਰਿਸ਼ ਹੈ, ਉਸ ਟਾਈਮ ਸਾਡਾ ਪਾਣੀ ਦਾ ਨਿਕਾਸ ਨਹੀਂ ਤਾਂ ਸਾਡੇ ਘਰ ਢਹਿਣਗੇ। ਘਰ ਢਹਿਣ ਦੇ ਉਪਰੰਤ ਸਾਨੂੰ ਕੋਈ ਨਾ ਕੋਈ ਐਕਸ਼ਨ ਤਿੱਖਾ ਕਰਨਾ ਪਊਗਾ।
ਚਾਹੇ ਸਾਨੂੰ ਡੀਸੀ ਦਫ਼ਤਰ ਧਰਨਾ ਲਾਉਣਾ ਪਵੇ, ਜੋ ਮਰਜ਼ੀ। ਅਸੀਂ ਬੇਨਤੀ ਇਹੀ ਕਰਦੇ ਹਾਂ, ਡਰੇਨ ਦੇ ਨਾਲ ਸੰਬੰਧਿਤ ਡਰੇਨਜ ਮਹਿਕਮਾ ਹੈ, ਉਹ ਇਹਦੇ ਤੇ ਕਾਰਵਾਈ ਕਰੇ, ਡੀਸੀ ਸਾਹਿਬ ਕਾਰਵਾਈ ਕਰਨ।
ਤੁਹਾਡੇ ਪਿੰਡ 'ਚ ਹਰੇਕ ਜਥੇਬੰਦੀ ਦੇ ਜੁਝਾਰੂ ਆਗੂ ਹੈਗੇ ਆ, ਹੁਣ ਤੱਕ ਕਿਉਂ ਨਹੀਂ ਤੁਸੀਂ ਐਕਸ਼ਨ ਲਿਆ ਕੋਈ ਜੇ ਇੰਨੇ ਟਾਈਮ ਤੋਂ ਦਿੱਕਤ ਆ ਰਹੀ?
ਕਿਉਂ ਨਹੀਂ ਧਰਨਾ ਦਿੱਤਾ ਡੀਸੀ ਦਫ਼ਤਰ?
ਬਹੁ- ਬਹੁਤ ਵਾਰੀ ਲਏ ਆ ਜੀ ਐਕਸ਼ਨ, ਬਹੁਤ ਵਾਰੀ, ਬਹੁਤ ਵਾਰੀ ਡਿਬੇਟ ਹੋਈ ਹੈ ਇਸੇ ਪੁਲ ਤੇ, ਬਹੁਤ ਵਾਰੀ ਡਿਬੇਟ ਹੋ ਕੇ ਗਈ ਆ। ਉਸ ਟਾਈਮ ਇਹੀ ਆਸ਼ਵਾਸਨ ਦਿੱਤਾ ਗਿਆ, ਕੱਲ ਨੂੰ ਹੋ ਜੂ, ਪੰਦਰਾਂ ਦਿਨਾਂ ਨੂੰ ਹੋ ਜੂ, ਪੱਚੀ ਦਿਨਾਂ ਨੂੰ ਹੋ ਜੂ।
ਹੁਣ ਅਗਲਾ
ਸਾਡੇ ਨਾਲ ਜਿਸ ਤਰ੍ਹਾਂ ਹੜ੍ਹਾਂ ਹੜ੍ਹ ਪੀੜਤ ਇਲਾਕੇ ਆ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਹੋ ਰਿਹਾ, ਘਰ ਢਹਿ ਰਹੇ ਆ, ਸਾਡੇ ਘਰ ਢਹਿਣਗੇ। ਸਾਡੇ ਘਰਾਂ ਦੇ ਵਿੱਚ ਪਾਣੀ ਅੱਜ ਵੀ ਵੜਿਆ ਹੋਇਆ। ਸ਼ਮਸ਼ਾਨ ਘਾਟ ਤੁਹਾਨੂੰ ਪਹਿਲਾਂ ਦੱਸ ਚੁੱਕੇ ਆ।
ਤੁਹਾਡਾ ਅਗਲਾ ਐਕਸ਼ਨ ਕੀ ਹੈ?
ਸਾਡਾ ਅਗਲਾ ਐਕਸ਼ਨ ਤਾਂ ਫਿਰ ਧਰਨੇ ਤੱਕ ਦੀ ਨੌਬਤ ਹੀ ਆ, ਧਰਨੇ ਹੀ ਆ ਆਪਣੇ ਕੋਲ ਤਾਂ।